ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ। ਉੱਥੇ ਹੀ ਦੇਖਣ ਦੇ ਵਿੱਚ ਆ ਰਿਹਾ ਕਿ ਜਿਹੜੇ ਦੋ ਨਵੇਂ Akali Dal ਪੁਨਰ ਸੁਰਜੀਤ ਤੇ Akali Dal ਵਾਰਿਸ ਪੰਜਾਬ ਦੇ, ਇਹਨਾਂ ਦੇ ਵਿੱਚ ਵੀ 2027 ਦੀਆਂ ਚੋਣਾਂ ਨੂੰ ਲੈ ਕੇ ਆਪਣੀਆਂ ਸਿਆਸੀ ਗਤੀਵਿਧੀਆਂ ਤੇਜ਼ ਕੀਤੀਆਂ ਹੋਈਆਂ, ਪਰ ਪਾਰਟੀਆਂ ਦੇ ਵਿੱਚ ਵੱਡੇ ਉਲਟਫੇਰ ਹੋਣ ਕਰਕੇ ਸਮੀਕਰਨ ਜਿਹੜੇ ਹੈ ਉਹ ਕੁਝ ਹੋਰ ਹੀ ਬਣਦੇ ਨਜ਼ਰ ਆ ਰਹੇ ਹੈ, ਕਿਉਂਕਿ ਇਹਨਾਂ ਨੂੰ ਆਸ ਸੀ ਕਿ ਇਹ ਬਾਦਲ ਦਲ ਦੇ ਬਦਲ ਵਜੋਂ ਲੋਕਾਂ ਦੇ ਵਿੱਚ ਵੇਖਿਆ ਜਾਣਾ ਸੀ ਇਹਨਾਂ ਦਲਾਂ ਨੂੰ, ਪਰ ਹੁਣ ਜਿਸ ਤਰੀਕੇ ਦੀ ਰਾਜਨੀਤੀ ਜਾਰੀ ਹੈ ਉਸ ਨੂੰ ਲੈ ਕੇ ਦੋਵੇਂ ਧੜੇ ਕਾਫੀ ਚਿੰਤਤ ਨਜ਼ਰ ਆ ਰਹੇ ਹੈ, ਕਿਉਂਕਿ ਪਾਰਟੀਆਂ ਦੇ ਵਿੱਚੋਂ ਆਗੂ ਜਿਸ ਤਰੀਕੇ ਦੇ ਨਾਲ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਹੈ, ਕਿਉਂਕਿ ਪਹਿਲਾਂ ਹੀ ਇਹਨਾਂ ਨੂੰ ਆਪਣੇ ਆਪ ਨੂੰ ਗਰਾਊਂਡ ਪੱਧਰ ਤੇ ਜਥੇਬੰਦਕ ਕਰਨ ਦੇ ਵਿੱਚ ਬੜੀਆਂ ਮੁਸ਼ਕਲਾਂ ਆ ਰਹੀਆਂ ਸਨ। ਭਾਵ ਕਿ ਜਿਹੜੇ ਨਵੇਂ ਵਲੰਟੀਅਰ, ਨਵੇਂ ਆਗੂ, ਨਵੇਂ ਵਰਕਰ ਨਾਲ ਜੋੜਨੇ ਸਨ, ਉਹਨਾਂ ਨੂੰ ਲੈ ਕੇ ਪਹਿਲਾਂ ਹੀ ਇਹ ਕਾਫੀ ਜਦੋਜਹਿਦ ਕਰ ਰਹੇ ਸਨ ਅਲੱਗ-ਅਲੱਗ ਹਲਕਿਆਂ ਦੇ ਵਿੱਚ। ਪਰ ਪਿਛਲੇ ਕੁਝ ਸਮੇਂ ਤੋਂ Akali Dal ਵਾਰਿਸ ਪੰਜਾਬ ਦੇ ਉਹਨਾਂ ਨੇ ਵੀ ਕਾਰਵਾਈ ਕੀਤੀ ਹੈ ਅਨੁਸ਼ਾਸਨ ਦੇ ਨਾਮ ਦੇ ਉੱਪਰ ਔਰ ਵੱਡੇ ਆਗੂਆਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾਇਆ। ਉੱਥੇ ਹੀ ਨਵਾਂ Akali Dal ਪੁਨਰ ਸੁਰਜੀਤ ਜਿਵੇਂ ਕਿ ਕੋਈ ਨਵਾਂ ਪ੍ਰੋਗਰਾਮ ਨਹੀਂ ਦੇ ਸਕਿਆ, ਕਿਉਂਕਿ ਹੁਣ ਹੋਂਦ ਵਿੱਚ ਆਏ ਨੂੰ ਕਾਫੀ ਟਾਈਮ ਹੋ ਗਿਆ। ਦੂਸਰੀ ਗੱਲ, ਜਿਸ ਤਰੀਕੇ ਦਾ ਇਹਨਾਂ ਨੇ ਹੁੰਗਾਰਾ ਲੋਕਾਂ ਤੋਂ ਚਾਹਿਆ ਸੀ, ਭਾਵ ਕਿ ਇਹਨਾਂ ਨੂੰ ਆਸ ਸੀ ਕਿ ਜਿਸ ਤਰੀਕੇ ਨਾਲ ਬਾਦਲ ਦਲ ਤੋਂ ਲੋਕ ਮੂੰਹ ਮੋੜ ਚੁੱਕੇ ਹੈ, ਤਾਂ ਜਿਵੇਂ ਸਾਡੀ ਨਵੀਂ ਪਾਰਟੀ ਬਣੇਗੀ ਤਾਂ ਲੋਕ ਬੜੀ ਵੱਡੀ ਤਾਦਾਦ ਦੇ ਨਾਲ ਜਿਹੜੇ ਹੈ ਉਹ ਨਾਲ ਜੁੜਨਗੇ। ਪਰ ਦੇਖਣ ਦੇ ਵਿੱਚ ਆਇਆ ਕਿ ਪਿਛਲੀਆਂ ਜਿਹੜੀਆਂ ਕੁਛ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਇਹ ਪਾਰਟੀ ਜਿਹੜੀ ਹੈ ਆਮ Akali Dal ਪੁਨਰ ਸੁਰਜੀਤ, ਉਹ ਕੁਝ ਖਾਸ ਹਾਸਲ ਨਹੀਂ ਕਰ ਸਕੀ। ਬੇਸ਼ੱਕ ਵਿੱਚੋਂ ਮਤਭੇਦ ਦੀਆਂ ਜਿਹੜੀਆਂ ਖਬਰਾਂ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਚੱਲਦੀਆਂ ਰਹੀਆਂ ਇਹਨਾਂ ਦੇ ਆਗੂਆਂ ਦੇ ਵਿੱਚ, ਪਰ ਜਿਵੇਂ ਦੀਆਂ ਗਤੀਵਿਧੀਆਂ ਆਮ ਜਿਹੜੇ ਸਿਆਸੀ ਦਲ ਹੈ ਉਹਨਾਂ ਦੀਆਂ ਰੈਗੂਲਰ ਚੱਲਦੀਆਂ ਰਹਿੰਦੀਆਂ ਸਿਆਸਤ ਦੇ ਵਿੱਚ, ਇਹਨਾਂ ਦੀਆਂ ਉਹ ਗਤੀਵਿਧੀਆਂ ਨਜ਼ਰ ਨਹੀਂ ਆ ਰਹੀਆਂ, ਜਿਸ ਨੂੰ ਲੈ ਕੇ ਜਿਹੜੇ ਇਹਨਾਂ ਦੇ ਪ੍ਰਧਾਨ ਹੈ Giani Harpreet ਸਿੰਘ, ਉਹ ਕਾਫੀ ਚਿੰਤਤ ਨਜ਼ਰ ਆ ਰਹੇ ਸਨ। ਪਿਛਲੇ ਦਿਨੀ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਜਿਹੜੀ ਇੰਟਰਵਿਊ ਦਿੱਤੀ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਵਾਰ-ਵਾਰ ਗੱਲ ਸਾਹਮਣੇ ਆ ਰਹੀ ਹੈ ਕਿ ਮੈਂ ਆਪਣੇ ਅਸਤੀਫੇ ਦੀ ਜਿਹੜੀ ਪੇਸ਼ਕਸ਼ ਹੈ ਬਹੁਤ ਵਾਰੀ ਕਰ ਚੁੱਕਿਆ। ਇਸ ਦਾ ਮਤਲਬ ਸਾਫ਼ ਹੈ ਕਿ ਉਹਨਾਂ ਦਾ ਪਾਰਟੀ ਨੂੰ ਚਲਾਉਣ ਨੂੰ ਲੈ ਕੇ, ਪਾਰਟੀ ਦੀ ਅਗਵਾਈ ਕਰਨ ਨੂੰ ਲੈ ਕੇ ਮਨ ਹੁਣ ਜਿਹੜਾ ਹੈ ਉਹ ਬਦਲ ਚੁੱਕਿਆ ਹੈ। ਜਿੱਥੋਂ ਇਹ ਵੀ ਕਿਆਸ ਅਰਾਈਆਂ ਲੱਗ ਰਹੀਆਂ ਕਿ ਜਿਵੇਂ ਹੁਣ ਚਰਨਜੀਤ ਸਿੰਘ ਬਰਾੜ, ਜੋ ਕਾਫੀ ਅਹਿਮ ਭੂਮਿਕਾ ਨਿਭਾ ਰਹੇ ਸਨ ਵਲੰਟੀਅਰਾਂ ਦੀ ਭਰਤੀ ਦੇ ਲਈ, ਵਰਕਰ ਆਗੂਆਂ ਨੂੰ ਜਥੇਬੰਦ ਕਰ ਰਹੇ ਸੀ ਮਾਲਵਾ ਖੇਤਰ ਦੇ ਵਿੱਚ, ਉਹਨਾਂ ਨੇ ਵੀ ਇਹੀ ਇਲਜ਼ਾਮ ਲਗਾਏ ਨੇ ਕਿ ਬੜੇ ਲੰਮੇ ਸਮੇਂ ਤੋਂ ਪਾਰਟੀ ਗਰਾਊਂਡ ਪੱਧਰ ਤੇ ਕੋਈ ਵੀ ਗਤੀਵਿਧੀਆਂ ਜਿਹੜੀਆਂ ਕਰਨ ਦੇ ਵਿੱਚ ਨਾਕਾਮ ਰਹੀ ਹੈ ਔਰ ਕੋਈ ਵੀ ਆਗੂ ਵਰਕਰਾਂ ਨੂੰ ਕੋਈ ਨੁਕਾਤੀ ਪ੍ਰੋਗਰਾਮ ਨਹੀਂ ਦੇ ਸਕੀ, ਜਿਸ ਕਰਕੇ ਆਗੂ ਵਰਕਰਾਂ ਦਾ ਜਿਹੜਾ ਮਨੋਬਲ ਹੈ ਉਹ ਦਿਨ ਬ ਦਿਨ ਵਧਣ ਦੀ ਬਜਾਏ ਡਿੱਗਦਾ ਜਾ ਰਿਹਾ ਹੈ। ਕਿਉਂਕਿ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਸਨ, ਮਨੋਬਲ ਵਧਣ ਦੀ ਬਜਾਏ ਆਗੂਆਂ ਦਾ ਘਟੇ ਤਾਂ ਉਸ ਨਾਲ ਪਾਰਟੀਆਂ ਨੂੰ ਕਾਫੀ ਫਰਕ ਪੈਂਦਾ ਹੈ। ਉੱਥੇ ਹੀ ਹੁਣ Giani Harpreet ਸਿੰਘ ਦਾ ਇਹ ਗੱਲ ਕਹਿਣੀ ਕਿ ਜਿਸ ਤਰੀਕੇ ਦੀ ਉਹਨਾਂ ਨੂੰ ਆਸ ਸੀ, ਆਗੂਆਂ ਵੱਲੋਂ ਵੀ ਉਹਨਾਂ ਜਿਹੜਾ ਸਾਥ ਉਹ ਨਹੀਂ ਮਿਲਿਆ, ਕਿਉਂਕਿ ਬਹੁਤ ਸਾਰੇ ਆਗੂ Akali Dal ਬਾਦਲ ਚੋਂ ਛੱਡ ਕੇ ਇਸ Akali Dal ਪੁਨਰ ਸੁਰਜੀਤ 'ਚ ਸ਼ਾਮਲ ਹੋਏ ਸਨ, ਜਿਸ ਦੇ ਵਿੱਚ ਵੱਡੇ ਵੱਡੇ ਚਿਹਰੇ ਸਨ ਔਰ ਇਹੀ ਚੀਜ਼ ਦੇਖਣ ਨੂੰ ਮਿਲ ਰਹੀ ਸੀ ਕਿ ਬਹੁਤ ਜਲਦ ਇਹ ਜਿਹੜਾ Akali Dal ਹੈ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਪੈਦਾ ਕਰੇਗਾ। ਪਰ ਉਲਟਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਦੁਬਾਰਾ ਤੋਂ ਫਿਰ ਜਿਹੜਾ ਕਾਮਯਾਬ ਹੁੰਦਾ ਹੋਇਆ ਨਜ਼ਰ ਆ ਰਿਹਾ, ਉਸ ਦਾ ਪਰਿਵਾਰ ਬੜੀ ਜਲਦੀ ਨਾਲ ਵੱਧ ਰਿਹਾ। ਭਾਵ ਕਿ ਬਹੁਤ ਸਾਰੇ ਇੱਕ ਤਾਂ ਜਿਹੜੇ ਆਗੂ ਇਸ ਪਾਰਟੀ ਵਿੱਚ ਆਏ ਸਨ ਉਹ ਘਰ ਵਾਪਸੀ ਕਰ ਚੁੱਕੇ, ਕੁਝ ਕਰਦੇ ਜਾ ਰਹੇ ਦਿਨ ਬ ਦਿਨ, ਕਿਉਂਕਿ ਜੋ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਆਗੂ ਦਾ ਕਹਿਣਾ ਸੀ ਸਿਕੰਦਰ ਸਿੰਘ ਮਲੂਕਾ ਦਾ ਕਿ ਅਸੀਂ ਟੱਚ ਵਿੱਚ ਆ ਉਹਨਾਂ ਆਗੂਆਂ ਦੇ ਜੋ ਛੱਡ ਕੇ ਗਏ ਹੈ, ਤਾਂ ਹੁਣ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਬਹੁਤ ਸਾਰੇ ਆਗੂ ਘਰ ਵਾਪਸੀ ਕਰ ਰਹੇ ਹੈ। ਪਰ ਚਰਨਜੀਤ ਸਿੰਘ ਬਰਾੜ ਨੇ ਜਿਸ ਤਰੀਕੇ ਨਾਲ ਭਾਜਪਾ ਦੇ ਵਿੱਚ ਗਏ ਹੈ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਦੋਵੇਂ ਜਿਹੜੇ ਦਲ ਹੈ, Akali Dal ਬਾਦਲ, Akali Dal ਪੁਨਰ ਸੁਰਜੀਤ, ਇਹ ਅੰਦਰ ਖਾਤੇ ਇਹੀ ਕਹਿੰਦੇ ਹੋਏ ਨਜ਼ਰ ਆਉਂਦੇ ਹੈ ਕਿ ਜੇਕਰ ਕੋਈ ਸਮਰਥਨ ਹਾਸਲ ਹੁੰਦਾ ਵੀ ਹੈ ਤਾਂ ਜਿਹੜੀ ਗੰਢ ਤੁੱਪ ਹੈ ਜਾਂ ਗੱਠਜੋੜ ਹੈ ਉਹ ਭਾਜਪਾ ਨਾਲ ਹੀ ਕਰਨਾ ਹੈ। ਤਾਂ ਉਹ ਕਹਿੰਦੇ ਕਿ ਫਿਰ ਅਸੀਂ ਤੁਹਾਡੇ ਰਾਹੀਂ ਜ਼ਰੂਰੀ ਕੰਮ ਲੈਣੇ ਆ ਜਾਂ ਤੁਹਾਡੇ ਰਾਹੀਂ ਜ਼ਰੂਰੀ ਅੱਗੇ ਵਧਣਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਫਿਰ ਸਿੱਧਾ ਹੀ ਭਾਜਪਾ ਦੇ ਵਿੱਚ ਆਪਣੇ ਆਪ ਆ ਗਏ ਹਾਂ। ਬਹੁਤ ਜਿਹੜੀਆਂ ਸਿਆਸੀ ਗੱਲਾਂ ਹੁੰਦੀਆਂ ਉਹ ਬੇਸ਼ੱਕ ਲੁਕਵੀਆਂ ਹੁੰਦੀਆਂ, ਇਹ ਉਹਨਾਂ ਨੇ ਖੁਦ ਵੀ ਕਹੀਆਂ। ਪੱਤਰਕਾਰਾਂ ਨੂੰ ਵੀ ਸੰਬੋਧਨ ਕਰਦਿਆਂ ਹੋਇਆਂ ਬਰਾੜ ਸਾਹਿਬ ਨੇ ਕਿਹਾ ਸੀ ਕਿ ਕੁਝ ਗੱਲਾਂ ਅੰਦਰ ਦੀਆਂ ਹੁੰਦੀਆਂ, ਉਹ ਛੇਤੀ ਕੀਤਿਆਂ ਪੱਤਰਕਾਰਾਂ ਨਾਲ ਸਾਂਝੀਆਂ ਨਹੀਂ ਕੀਤੀਆਂ ਜਾਂਦੀਆਂ, ਪਰ ਉਹਨਾਂ ਨੇ ਇਹ ਵਾਲੀ ਗੱਲ ਜਿਹੜੀ ਹੈ ਉਹ ਖੋਲ੍ਹ ਕੇ ਪੱਤਰਕਾਰਾਂ ਨਾਲ ਸਾਂਝੀ ਕਰ ਦਿੱਤੀ ਕਿ ਭਾਜਪਾ ਦੇ ਨਾਲ ਅੰਦਰੋਂ ਅੰਦਰੀ ਇਹਨਾਂ ਦੇ ਕਨੈਕਸ਼ਨ ਚੱਲ ਰਹੇ ਹਨ। ਹੁਣ ਜਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਚੱਲ ਰਹੀ ਹੈ, Giani Harpreet ਸਿੰਘ ਕਾਫੀ ਨਿਰਾਸ਼ ਨਜ਼ਰ ਆ ਰਹੇ ਹੈ, ਕਿਉਂਕਿ ਪਾਰਟੀ ਅੱਗੇ ਨਹੀਂ ਵਧ ਪਾ ਰਹੀ ਜਿਸ ਤਰੀਕੇ ਦੀ ਸੋਚ ਲੈ ਕੇ ਪਾਰਟੀ ਚੱਲੀ ਸੀ। ਸਿਆਸੀ ਮਾਹਰਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਇਹ ਉਹ ਜਹਾਜ਼ ਹੈ ਜਿਸ ਦੀ ਕੋਈ ਮੰਜ਼ਿਲ ਨਹੀਂ ਹੈ। ਭਾਵ ਕਿ ਜਿਹੜਾ ਇਹਨਾਂ ਨੇ ਪ੍ਰੋਗਰਾਮ ਦੇਣੇ ਸਨ ਉਹਨਾਂ ਨੂੰ ਅਜੇ ਤੱਕ ਨਾ ਤਾਂ ਉਲੀਕਿਆ ਗਿਆ, ਨਾ ਰੈਲੀਆਂ ਕੀਤੀਆਂ ਜਾ ਰਹੀਆਂ ਪੰਜਾਬ ਭਰ ਦੇ ਵਿੱਚ। ਜੇ ਰੈਲੀਆਂ ਨਹੀਂ ਤਾਂ ਘੱਟੋ ਘੱਟ ਜਿਹੜੀਆਂ ਮੀਟਿੰਗਸ ਹੁੰਦੀਆਂ ਉਹ ਵੀ ਅਜੇ ਤੱਕ ਇਹਨਾਂ ਵੱਲੋਂ ਦੌਰ ਜਿਹੜਾ ਉਹ ਸ਼ੁਰੂ ਨਹੀਂ ਕੀਤਾ ਗਿਆ। ਟਾਈਮ ਬਹੁਤ ਥੋੜ੍ਹਾ ਬਚਿਆ, ਜਿਸ ਨੂੰ ਲੈ ਕੇ Giani Harpreet ਸਿੰਘ, ਉਹ ਕਾਫੀ ਚਿੰਤਤ ਨਜ਼ਰ ਆ ਰਹੇ ਹੈ ਔਰ ਵਾਰ-ਵਾਰ ਉਹ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਸਨ ਕਿ ਜੋ ਉਹਨਾਂ ਨੇ ਲੈ ਕੇ ਚੱਲੇ ਸਨ, ਸਾਥ ਜਿਹੜਾ ਨਾ ਆਗੂਆਂ ਦਾ ਮਿਲ ਰਿਹਾ ਤੇ ਨਾ ਹੀ ਲੋਕਾਂ ਦਾ ਮਿਲ ਰਿਹਾ, ਜਿਸ ਨੂੰ ਦੇਖਦਿਆਂ ਹੋਇਆਂ ਉਹ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫੇ ਦੀ ਵਾਰ-ਵਾਰ ਜਿਹੜੀ ਹੈ ਉਹ ਪੇਸ਼ਕਸ਼ ਕਰ ਰਹੇ ਹੈ। ਧੰਨਵਾਦ।